ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ, ਹਰਮਿੰਦਰ ਸਿੰਘ ਗਿਆਸਪੁਰਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ,
ਕੇਜਰੀਵਾਲ ਸਾਹਿਬ ਜਿੰਦਾਬਾਦ, ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ।
ਜਿੰਦਾਬਾਦ। ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ, ਹਰਮਿੰਦਰ ਸਿੰਘ ਗਿਆਸਪੁਰਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ,
ਕੇਜਰੀਵਾਲ ਸਾਹਿਬ ਜਿੰਦਾਬਾਦ, ਗੁਰਪ੍ਰੀਤ ਸਿੰਘ ਜੀਪੀ ਜਿੰਦਾਬਾਦ।
ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਜਿੰਦਾਬਾਦ, ਐਮਐਲਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਐਮਐਲਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜਿੰਦਾਬਾਦ, ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜਿੰਦਾਬਾਦ।
ਥੱਲੇ ਨਾ ਲਾਓ।
ਸਤਿ ਸ਼੍ਰੀ ਅਕਾਲ ਜੀ।
ਖੜ ਜਾਓ ਸਰ ਜੀ ਇੱਥੇ।
ਬਹੁਤ ਧੰਨਵਾਦ। 1 ਜੂਨ ਵੋਟਾਂ ਪੈਣੀਆਂ ਨੇ ਤੇ ਕਰਿਓ ਜੀ ਮਦਦ ਸਾਰੇ। ਚਲੋ ਜੀ, ਧੰਨਵਾਦ।
ਆਮ ਆਦਮੀ ਪਾਰਟੀ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ। ਨਾਲ ਹੀ ਪਿੰਡ ਚ ਟੂਰ ਕੱਢਣਗੇ ਜੀ, ਐਵੇਂ ਜਿਵੇਂ ਐਵੇਂ ਜਿਵੇਂ ਟੂਰ ਕੱਢਣਗੇ, ਜਿੱਤ ਗਏ ਜੀ ਇਹ।
ਆ ਜਾਓ ਬਾਈ ਜੀ। ਬਾਈ ਜੀ ਆਇਓ ਜੀ ਮਾੜਾ।
ਜਿੱਤਣ ਸਾਰ ਪਿੰਡਾਂ ਜਾਵਾਂਗੇ, ਜਿੱਤਣ ਸਾਰ।
ਸਾਹਮਣੇ ਦੇ
ਅੱਜ ਘੱਟੋ ਘੱਟ 40 ਦੇ ਕਰੀਬ ਅਸੀਂ ਪਿੰਡ ਕੱਢ ਚੁੱਕੇ ਹਾਂ।
ਆਜੋ ਮਾੜਾ।
ਮੈਂ ਸਭ ਤੋਂ ਪਹਿਲਾਂ ਮਨਵਿੰਦਰ ਜੀ ਗਿਆਸਪੁਰਾ ਸਾਹਿਬ ਦਾ, ਸਾਡੀ ਘੁਡਾਣੀ ਦੇ ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਮੇਰੀ ਭੈਣਾਂ ਮਾਤਾਵਾਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਅਸੀਂ ਡੇਢ ਘੰਟਾ ਲੇਟ ਆਏ ਹਾਂ ਤੇ ਵੀ ਵਿਚਾਰੇ ਫਿਰ ਵੀ ਖੜੇ ਸੀਗੇ ਇਹਨਾਂ ਨੇ, ਕਿਉਂਕਿ ਰੋਟੀ ਪਾਣੀ ਵੀ ਬਣਾਉਣੀ ਹੁੰਦੀ ਰਾਤ ਨੂੰ।
ਨਹੀਂ, ਲੋਕਾਂ ਨੇ ਸਵਾਗਤ ਕਰਨ ਲਈ ਤੁਹਾਡੇ ਲਈ ਖੜੇ ਨੇ ਜੀ ਘੰਟਾ ਡੇਢ ਘੰਟਾ। ਬਿਲਕੁਲ, ਅਸੀਂ ਬਿਲਾਸਪੁਰ ਤੋਂ ਬਾਅਦ ਇੱਥੇ ਆਏ ਆ ਕਿਉਂਕਿ ਲੋਕਾਂ ਦਾ ਬੜਾ ਪਿਆਰ ਆ। ਕੀ ਕਹਿਣਾ ਆਪ ਜੀ ਦਾ ਇਸ ਬਾਰੇ?
ਅੱਜ ਇਹ ਜੀ ਲੋਕ ਸਾਰੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਪਿਆਰ ਕਰਦੇ ਆ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਆ, ਕਿਉਂਕਿ ਅੱਜ ਜੋ ਪੂਰਾ ਪੰਜਾਬ ਜਿਵੇਂ 13 ਸੀਟਾਂ ਦੀ ਲੜ ਰਹੇ ਆ, ਅੱਜ ਸਾਨੂੰ ਪੂਰੀ ਆਸ ਹੈ ਵੀ 13 ਦੀ 13 ਸੀਟਾਂ ਜਿੱਤਾਂਗੇ। ਸ੍ਰੀ ਫਤਿਹਗੜ੍ਹ ਸਾਹਿਬ ਜਿਹੜੇ ਘੁਡਾਣੀ ਸਾਡਾ ਪਿੰਡ ਪੈਂਦਾ ਹੈ, ਸਾਨੂੰ ਪੂਰੀ ਆਸ ਹੈ 1 ਜੂਨ ਨੂੰ ਵੋਟਾਂ ਪੈਣੀਆਂ ਤੇ 4 ਜੂਨ ਜਦੋਂ ਰਿਜ਼ਲਟ ਆਉਣਾ, ਸਾਡਾ ਸ੍ਰੀ ਫਤਿਹਗੜ੍ਹ ਸਾਹਿਬ ਬਹੁਤ ਵਧੀਆ ਜਿੱਤਾਂਗੇ। ਪਹਿਲ ਹਲਕਾ ਵੀ ਘੱਟੋ ਘੱਟ 25 ਤੇ 30 ਹਜ਼ਾਰ ਤੇ ਜਿੱਤਾਂਗੇ।
ਜਿੱਤਣ ਤੋਂ ਬਾਅਦ ਵੀ ਇਹੀ ਪਿਆਰ ਹੋਊਗਾ?
ਏਦਾਂ ਹੀ ਪਿਆਰ ਹੋਊਗਾ ਜੀ।
ਚਲੋ, thank you ਜੀ।
GP Gurpreet Singh
MLA Sardar Manvinder Singh ji Giaspura ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀ GP ਜਿੰਦਾਬਾਦ, ਆਦਮੀ ਪਾਰਟੀ ਐਮਐਲਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ।
ਘੁਡਾਣੀ ਪਿੰਡ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ।
ਤੁਸੀਂ ਸਾਰੇ ਜਿੰਦਾਬਾਦ, ਪਿੰਡ ਘੁਡਾਣੀ ਜਿੰਦਾਬਾਦ।
ਹੋਰ
ਬਹੁਤ ਧੰਨਵਾਦ।
ਕਿੱਥੇ ਲੱਗੇ?
ਕਿਵੇਂ ਮਿਲਿਆ ਹੰਗਾਰਾ?
ਬਹੁਤ ਵਧੀਆ ਮਿਲਿਆ, ਬਹੁਤ ਲੋਕਾਂ ਬਹੁਤ ਵਧੀਆ ਲੋਕਾਂ ਦੇ ਬਹੁਤ ਵਧੀਆ ਪਿਆਰ ਮਿਲ ਰਿਹਾ।
ਰੋਡ ਸ਼ੋਅ ਦਾ ਮਿਲਿਆ ਪਿਆਰ? ਲੋਕਾਂ ਦਾ ਸਾਰਿਆਂ ਦਾ ਰੁਝਾਨ ਮਿਲਿਆ?
ਪੂਰਾ ਪੂਰਾ ਜੀ ਮਿਲਿਆ ਰਿਹਾ।
ਓਕੇ।
ਓਕੇ।